ਮੇਰਾ ਨਾਮ ਐਮਬੂਲੈਂਸੀਆ ਮੇਰੇ ਮਾਮਾ ਦੀ ਸੀ ਜਿਨ੍ਹਾਂ ਨੂੰ ਸ਼ਰਾਬ ਦਾ ਇਲਾਜ ਦੇ ਕੇ ਦੋ ਬੰਦਿਆਂ ਨੇ ਨਾਲ ਮਰਵਾਈ ਸੱਬਰ ਵਿੱਚ ਤੇ ਉਹਨਾਂ ਦੀ ਡੈਥ ਹੋ ਗਈ ਤੇ ਐਨਬੀ ਆਇਆ ਉਹ ਲੋਟੇ ਜਮਾਨ ਤੇ ਉਹਨਾਂ ਨੇ ਲਾਸ਼ ਕੱਢੀ ਹੈ। ਕਰੀਬਨ 4-5 ਘੰਟੇ ਲਾਸ਼ ਪਾਣੀ ਵਿੱਚ ਹੀ ਰਹੀ ਹੈ। ਚਾਹੀਦਾ ਸਾਰਾ ਜਿਨ੍ਹਾਂ ਦੀ ਡੈਥ ਹੋ ਉਹਨਾਂ ਦਾ ਨਾਮ ਕੀ ਸੀ? ਗਰਮੇ ਸਿੰਘ ਗਰਮੇ ਸਿੰਘ ਦੋਤਰਾ ਦੋਤਰਾ ਕਿੰਨੀ ਕੁ ਉਮਰ ਸੀ? 60-62 ਸਾਲ ਸੀ ਉਮਰ ਤੇ ਇਲਾਜ ਕਿਨਾਂ ਵੱਲੋਂ ਦਿੱਤਾ ਗਿਆ ਸੀ? ਲਾਲਚ ਦੋ ਬੰਦੇ ਸੀਗੇ ਕੀ ਨਾਮ ਉਹਨਾਂ ਦੇ ਹਿੰਦਰ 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 ਸਿੰਘ ਆ ਤੇ ਇੱਕ ਦਨ ਮਿੱਟੂ ਮੌਕੇ ਤੇ ਪੁਲਿਸ ਪਹੁੰਚੀ ਹੈ ਉਹਨਾਂ ਨੂੰ ਕੀ ਕਾਰਵਾਈ ਕੀਤੀ ਜਾ ਰਹੀ ਸਰ ਉਹਨਾਂ ਨੇ ਐਪਲੀਕੇਸ਼ਨ ਲੈ ਲਈ ਹੈ ਹੁਣ ਵੇਖੋ ਕਾਰਵਾਈ ਕਰਦੇ ਆ ਜੋ ਵੀ ਕਰਨਗੇ ਉਹਨਾਂ ਦੇ ਜੋਨ ਕਰਨਗੇ ਸਹੀ ਕਰਨਗੇ ਉਹ ਇਨਸਾਫ ਹੀ ਕਰਨਗੇ ਤੁਹਾਨੂੰ ਪਤਾ ਹੀ ਹੈ ਡੱਡ ਵੱਡੀ ਮਿਲ ਗਈ ਹਾਂਜੀ ਸਰ ਮਿਲ ਗਈ ਡੱਡ ਕੀ ਪੁਲਿਸ ਨੂੰ ਪੋਸਟਮਾਰਡ ਕਰਵਾਇਆ ਜਾ ਰਿਹਾ ਹਾਂਜੀ ਪੋਸਟਮਾਰਡ ਕਰਵਾਇਆ ਜਾ ਰਿਹਾ ਕੀ ਕਾਰਵਾਈ ਦੀ ਮੰਗ ਕਰਦੇ ਕਾਰਵਾਈਆਂ صافی ਚਾਹੀਦਾ ਸਰ ਉਹਨਾਂ ਦੇ ਮਤਲਬ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦਿਆਂ ਸਾਲ ਮਰਵਾਈ ਲਾਹਤ ਦੇ ਕੇ ਜੋ ਬੰਦੀ ਕਾਰਵਾਈ ਬਣੀ ਜਾਈਦੀ ਆ ਇਹ ਸੋਰਾ ਲੱਗਦਾ ਜੀ ਹੱਲ ਕੀ ਕਰਨਾ ਮੈਂ ਉਹਦਾ ਮੈਂ ਦਾ ਕਰਨਾ ਵਾ ਵੀ ਕੇ ਨੇ ਲਾਲਚ ਦੇ ਕੇ ਹਿੰਦਰ ਨੇ ਤੇ ਬਿੱਟੂ ਨੇ ਇਹਨੂੰ ਲਾਲਚ ਦੇ ਕੇ ਤੇ ਸਾਲ ਮਰਵਾਈ ਆ ਤੇ ਸਾਨੂੰ ਇਨਸਾਫ ਚਾਹੀਦਾ ਖੱਚ ਸਾਲ ਮਰੀ ਛੱਪੜ ਵਿੱਚ ਤੇ ਟੀਮ ਨੇ ਆਣ ਕੇ ਕੱਢਿਆ ਕਿੰਨੀ ਚਾਰ ਵਾਰ ਜਿਹੜੀ ਡੈਡ ਬਡੀ ਮਿਲੀ ਇਹ ਤਿੰਨ ਚਾਰ ਘੰਟੇ ਲੱਗੇ ਪੁਲਿਸ ਸਾਹਿਬ ਉਹਕੇ ਤੇ ਹਾਂਜੀ की कारवाई की थी कुल इसने कारवाई की थी सारे ने देखा चाचा मैं इंस्पेक्टर विपिन कुमार तिवारी 730 आरपीएफ बटिंडा से हूं तो सर आप मोलो वाली में पहुंचे मैं एक बुजुर्ग की डूबने से मौत हुई है पूरा मामला क्या है एक्चुअली हमारी जो टीम है यहाँ पे गुरदासपुर डिस्ट्रिक्ट में डेरा बाबा नानक नगर में डेरा बाबा नानक में आई है हम एक्चुअली आ रखे हैं यहां पे जो अभी फ्लड आए हैं फ्लड से रिलेटेड तो हमारी टीम आ रखी है लेकिन अभी लगभग आठ बजे के आसपास साढ़े सात बजे के आसपास इंद्र इंद्रजीत जी जो पटवारी हैं आप उन्होंने तो मुझे कॉल किया कि मोला वाले गांव में एक लोग हैं एक विक्टिम है जो कि डूब चुके हैं उनकी बॉडी सर्च करने के लिए आपकी टीम की मदद चाहिए तो उसके बाद फिर हमारी टीम आई और हमारी टीम ने पड़ी इनको ढूंढने के लिए इनको ढूंढने के लिए जैसे कि आपने देखा कि हमारे जो डीप डाइवर हैं डीप डाइवर ने काफ़ी मशक्कत किया है काफ़ी अच्छा काम किया है क्योंकि पानी आप देख रहे हो कि पानी बिल्कुल भी मतलब बिल्कुल साफ़ नहीं है तो नीचे देखने में काफ़ी कठिनाई हो रही थी और सबसे बड़ी चीज़ है कि एग्जैक्ट लोकेशन जितने लोग हैं उतनी जगह बता रहे हैं कोई यहाँ बता रहा है कोई वहाँ बता रहा है, है तो ऐसे सिचुएशन में क्या होता है काफ़ी जगह ढूंढना पड़ता है हमारे लेकिन जो हमारे पास जो डीप डाइवर है जो हमारे गोताखोर है उन्होंने अच्छा काम किया और फाइनली आपने देखा बॉडी हमने सन का क्या नाम क्या है और इसकी एज कितनी है नाम के बारे में तो इनके जो तो घर से आए हैं उनसे पता किया तो उनका नाम है लगभग उनकी उम्र बता रहे हैं गुरहत्तर तो साल के आसपास सर डूबने का कारण क्या है इसके बारे में तो आप इसके बारे में तो हमें ज्यादा पता नहीं है और इसके लिए आप पुलिस या फिर सिविल एडमिनिस्ट्रेशन या फिर सौंप दिया आपने हाँ, बाड़, सिविलीब साढ़े ਇਮੋਲੋ ਵਾਲੀ ਪਿੰਡ ਛੱਪੜ ਦੇ ਵਿੱਚ ਇੱਕ ਬਜ਼ੁਰਗ ਦੀ ਬਜ਼ੁਰਗ ਜਿਹੜੇ ਡੁੱਬ ਗਏ ਨੇ ਅਸੀਂ ਤੁਰੰਤ ਮਾਨਜੋਗ ਐਸਐਸਪੀ ਸਾਹਿਬ ਬਟਾਲਾ ਜੀ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਦੇ ਨਿਸ਼ਾਨਾ ਤੇ ਅਨਸਾਰ ਸਾਡੇ ਐਸਬੀਐਮ ਸਾਹਿਬ ਤੇਰਾਬਾ ਬਣਾ ਲਫ ਤੇ ਤੁਰੰਤ ਉਸੇ ਵੇਲੇ ਇਮੀਡੀਏਟਲੀ ਐਨਡੀਆਰਫ ਟੀਮ ਜੜੀ ਉਹ ਪਿੰਡ ਮੋਲੋ ਵਾਲੀ ਪੇਚ ਐਨਡੀਆਰਫ ਟੀਮ ਜਿਹੜੀ ਆ ਉਹਨਾਂ ਨੇ ਆ ਕੇ ਬਜ਼ੁਰਗ ਦੀ ਜਿਹੜੀ ਹੈ ਡੈੱਡ ਬੋਡੀ ਕੱਢੀ ਇਹ ਜਿਹੜੇ ਉਹ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ ਉਹ 프리 ਉਹਨਾਂ ਦੀ ਉਮਰ 68 ਸਾਲ ਗਰਮੇਸ਼ੇ ਨੂੰ ਨਾਮ ਹੈ ਉਹਨਾਂ ਦੀ ਬੈਡ ਬੌਡਿੰਗ ਅੰਦਰ ਐਫਐਸ ਨੇ ਬਾਹਰ ਕੱਢ ਲਿਆ ਅਸੀਂ ਉਹਨਾਂ ਦੇ ਲੜਕੇ ਦੀ ਸਟੇਟਮੈਂਟ ਲਿਖ ਰਹੇ ਹਾਂ ਸਟੇਟਮੈਂਟ ਮੁਤਾਬਕ ਜੋ ਵੀ ਤੱਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਨ ਕੀ ਸੀ ਸਰ ਮੌਜੂਦਾ ਕਵਸ ਕਾਰਨ ਕੀ ਹੈ ਮੌਜੂਦਾ ਪ੍ਰਤਾਖ ਕਰਨ ਪਾਣੀ ਚ ਡੁੱਬਣ ਦਾ ਸਰ ਖਰਸਾ ਜਿਤਾਇਆ ਜਾ ਰਿਹਾ ਹੈ ਕਿ ਕੋਈ ਸ਼ਰਾਬ ਵਗੈਰਾ ਦੀ ਕੋਈ ਸ਼ਰਤ ਵਗੈਰਾ ਲਾਈ ਸੀ ਉਹ ਇਨਵੈਸਟੀਗੇਸ਼ਨ ਚ ਜੋ ਵੀ ਤੱਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਿੰਨੇ ਬੰਦਿਆਂ ਦਾ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ ਜੀ ਅਜੇ ਰਿਪੋਰਟ ਵਿੱਚ ਮਿੰਟ ਲਿਖੀ ਹੈ ਜੀ ਦੋ ਬੰਦਿਆਂ ਦੇ ਖਿਲਾਫ ਹੁਣ ਲਿਖਾਈ ਹੈ ਤੋ ਬਾਅਦ ਇਨਵੈਸਟੀਗੇਸ਼ਨ ਜੋ ਵੀ ਤੱਥ ਸੁਣੇਗਾ ਉਹਦੇ ਮੁਤਾਬਕ ਕਰੀਤੀ ਜਾਏ ਕੋਈ ਰਸਤਾ ਕਰਾ ਸਕਦਾ ਜਿੱਤ ਨਹੀਂ ਕੋਈ ਨਹੀਂ ਨਹੀਂ ਕੋਈ